ਮੈਂ ਐਡਮਿਨਿਸਟ੍ਰੇਸ਼ਨ ਨੂੰ ਸਿੱਧੀ ਸਿੱਧੀ ਇੱਕ ਅਪੀਲ ਕਰਦਾ ਕਿ ਜੇ ranjit bawa ਸਾਡੇ ਇਸ ਮੇਲੇ ਦੇ ਉੱਪਰ ਆ ਗਿਆ ਗਾਉਣ, ਤਾਂ ਫਿਰ ਆਊ ਤਾਂ ਸਹੀ ਉਹ ਆਪਦੀ ਮਰਜ਼ੀ ਨਾਲ, ਪਰ ਫਿਰ ਇੱਥੋਂ ਸੁੱਕਾ ਅਸੀਂ ਮੁੜਨ ਨਹੀਂ ਦਿੰਦੇ, ਜੋ ਸਾਤੋਂ ਹੋਊ ਉਹ ਕਰਾਂਗੇ। ਇਹ ਸ਼ਬਦ ਕਿਹਨੇ ਰਣਜੀਤ ਬਾਵੇ ਨੂੰ ਕਹੇ, ਕਿਉਂ ਕਹੇ, ਕੀ ਰੌਲਾ ਸੀ, ਇਹ ਗੱਲ ਦੇਖਣ ਵਾਲੀ ਆ। ਤੁਹਾਨੂੰ ਪਤਾ ਹੀ ਹੋਵੇਗਾ ਕਿ ਰਣਜੀਤ ਬਾਵੇ ਦਾ 5 ਕੁ ਸਾਲ ਪਹਿਲਾਂ ਇੱਕ ਗਾਣਾ ਆਇਆ ਸੀ ਜਿਸ ਦਾ ਨਾਮ ਸੀ ਮੇਰਾ ਕੀ ਕਸੂਰ। ਉਸ ਦੇ ਵਿੱਚ ਰਣਜੀਤ ਬਾਵੇ ਨੇ ਕੀ ਇਹੋ ਜਿਹਾ ਕਿਹਾ ਕਿ ਇਹ ਬੰਦੇ ਰਣਜੀਤ ਬਾਵੇ ਨੂੰ ਕਹਿੰਦੇ ਨੇ ਕਿ ਜੇ ਆ ਗਿਆ ਮੇਲੇ ਤੇ ਅਸੀਂ ਸੁੱਕਾ ਨਹੀਂ ਜਾਣ ਦੇਣਾ। ਪਹਿਲਾਂ ਤਾਂ ਜਾਣੋ ਇਸ ਮੇਲੇ ਬਾਰੇ। ਇਹ ਜੀ ਜੰਮੂ ਦੇ ਵਿੱਚ ਕੋਈ ਜਗ੍ਹਾ ਝੀਰੀ, ਉਹਨੂੰ ਕਹਿੰਦੇ ਨੇ ਝੀਰੀ ਦਾ ਮੇਲਾ। ਉੱਥੇ ਕੋਈ ਇਹਨਾਂ ਦਾ ਹਿੰਦੂਆਂ ਦਾ, ਸਨਾਤਨੀਆਂ ਦਾ ਕੋਈ ਆਪਦਾ ਕੋਈ ਹੁੰਦਾ ਹੋਣਾ ਹੈ ਨਾ ਕੋਈ ਫੰਕਸ਼ਨ ਧਾਰਮਿਕ, ਤਾਂ ਉੱਥੇ ਜੀ ਉਹਨਾਂ ਨੇ ranjit bawa ਨੂੰ ਬੁਲਾਇਆ ਗਾਉਣ। ਇਹ ਭਾਈ ਸਾਹਿਬ ਤੁਹਾਨੂੰ ਮੈਂ ਆਹ ਦਿਖਾ ਦਿੰਦਾ, ਇਹ ਭਾਈ ਸਾਹਿਬ ਨੇ ਇਹ ਕਹਿੰਦੇ ਜੇ ਉੱਥੇ ਨੰਗੀਆਂ ਨਚਾਈਆਂ, ਜੇ ਉੱਥੇ ranjit bawa ਆ ਗਿਆ ਅਸੀਂ ਸੁੱਕਾ ਨਹੀਂ ਮੁੜਨ ਦੇਵਾਂਗੇ, ਫਿਰ ਉਹ ਮੁੜੂਗਾ ਨਹੀਂ। ਇਹਨੂੰ ਪੁੱਛੇ ਵੀ ਅੱਜ ਤੱਕ ranjit bawa ਨੇ ਨੰਗੀਆਂ ਕਦੋਂ ਨਚਾਈਆਂ ਨੇ? ranjit bawa ਨੇ ਤਾਂ ਅੱਜ ਤੱਕ ਇੱਕ ਗਾਣਾ ਵੀ ਇਹੋ ਜਿਹਾ ਨਹੀਂ ਕੀਤਾ ਜਿਹੜਾ ਪੂਰੇ ਪਰਿਵਾਰ ਦੇ ਵਿੱਚ ਬੈਠ ਕੇ ਨਾ ਸੁਣਿਆ ਜਾ ਸਕੇ। ਤਾਂ ਹੋਇਆ ਇੰਜ, ਇਹ ਬੰਦਾ ਕਹਿੰਦਾ ਜੀ ਉਹ ਸਾਡਾ ਧਾਰਮਿਕ ਸਥਾਨ ਆ, ਧਾਰਮਿਕ ਪ੍ਰੋਗਰਾਮ ਆ, ਉੱਥੇ ਨੱਚਣ ਗਾਉਣ ਦਾ ਕੀ ਕੰਮ? ਠੀਕ ਹੈ, ਅਸੀਂ ਇਹਦੇ ਨਾਲ ਸਹਿਮਤ ਹਾਂ, ਇਹ 'ਚ ਕੋਈ ਮਾੜੀ ਗੱਲ ਨਹੀਂ, ਧਾਰਮਿਕ ਪ੍ਰੋਗਰਾਮਾਂ 'ਚ ਨੱਚਣਾ ਗਾਉਣਾ ਨਹੀਂ ਚਾਹੀਦਾ। ਫਿਰ ਇਹ ਤੁਸੀਂ ਆਪਦੀ ਉਹ ਕਮੇਟੀ ਨੂੰ ਪੁੱਛੋ ਜਿਨ੍ਹਾਂ ਨੇ ranjit bawa ਨੂੰ ਬੁਲਾਇਆ ਤੇ ਉੱਥੇ ਇਸ ਸਾਰੇ ਪ੍ਰੋਗਰਾਮ ਨੂੰ ਉਲੀਕਿਆ, ਪਲਾਨ ਕੀਤਾ। ਠੀਕ ਹੈ ਜੀ। ਤੇ ਹੁਣ ਗੱਲ ਇਹ ਆ ਕਿ ਇਹ ਬੰਦਾ ranjit bawa ਤੋਂ ਇੰਨਾ ਖਿਝਿਆ ਕਿਉਂ ਹੋਇਆ? ਬਾਵੇ ਨੇ ਮੇਰਾ ਕੀ ਕਸੂਰ ਗਾਣੇ ਦੇ ਵਿੱਚ ਇਹ ਗੱਲਾਂ ਬੋਲੀਆਂ ਸੀ ਜੋ ਕਿ ਬਹੁਤ ਵੱਡਾ ਸੱਚ ਹੈ। ਤੇ ਇੱਥੇ ਗਾਵਾਂ ਨੂੰ ਮਾਤਾ ਕਿਹਾ ਜਾਂਦਾ, ਉਹਨਾਂ ਦਾ ਮੂਤ ਤੱਕ ਪੀਤਾ ਜਾਂਦਾ, ਗੋਹਾ ਤੱਕ ਖਾਧਾ ਜਾਂਦਾ ਤੇ ਪੱਥਰਾਂ ਦੇ ਉੱਪਰ ਦੁੱਧ ਕੁਆਂਟਲਾਂ ਦੇ ਕੁਆਂਟਲ ਰੋੜੇ ਜਾਂਦੇ ਨੇ। ਪਰ ਜੇ ਕੋਈ ਭੁੱਖਣ ਭਾਣਾ ਆ ਕੇ ਤੁਹਾਡੇ ਤੋਂ ਰੋਟੀ ਦਾ ਟੁਕੜਾ ਜਾਂ ਕੁਝ ਚਾਹ ਪਾਣੀ ਮੰਗ ਲਵੇ ਤਾਂ ਤੁਸੀਂ ਕਈ ਵਾਰ ਉਸਦੀ ਬੇਇੱਜ਼ਤੀ ਕਰਕੇ ਉਸ ਨੂੰ ਮੋੜ ਦਿੰਦੇ ਹੋ। ਇਹ ਬੰਦਾ ਕਹਿੰਦਾ ਸਾਡੇ ਸਨਾਤਨ ਧਰਮ ਦੀ ਸਿੱਧੀ ਸਿੱਧੀ ਬੇਇੱਜ਼ਤੀ ਕੀਤੀ ranjit bawa ਨੇ। ਮੈਨੂੰ ਇਹ ਗੱਲ ਦੱਸੋ, ਅਸੀਂ ਆਪਣੇ ਧਰਮ ਦੇ ਮੁਤਾਬਿਕ ਜੇ ਕੋਈ ਗੱਲ ਕਰਦੇ ਹਾਂ ਤਾਂ ਫਿਰ ਸਨਾਤਨ ਧਰਮ ਦੀ ਬੇਇੱਜ਼ਤੀ ਕਿਵੇਂ ਹੋ ਗਈ? ਸਾਡੇ ਸਿੱਖ ਧਰਮ ਦੇ ਵਿੱਚ ਮੂਰਤੀ ਪੂਜਾ ਨਹੀਂ ਮੰਨੀ ਜਾਂਦੀ, ਸਾਡੇ ਸਿੱਖ ਧਰਮ ਦੇ ਵਿੱਚ ਮੂਰਤਾਂ ਦੇ ਉੱਪਰ ਦੁੱਧ ਨਹੀਂ ਡੋਲ੍ਹਿਆ ਜਾਂਦਾ। ਸਾਡੇ ਲੰਗਰ ਦੀ ਪ੍ਰਥਾ ਚੱਲਦੀ ਆ ਕਿ ਭੁੱਖਿਆਂ ਨੂੰ ਰੋਟੀ ਦਿਓ ਤੇ ਨੰਗਿਆਂ ਨੂੰ ਕੱਪੜਾ ਦਿਓ, ਰਹਿਣ ਲਈ ਮਕਾਨ ਛੱਤ ਦਿਓ, ਇਹੀ ਸਭ ਤੋਂ ਵੱਡਾ ਪੁੰਨ ਹੈ ਤੇ ਰੱਬ ਇਹ ਚੀਜ਼ਾਂ 'ਚ ਹੀ ਖੁਸ਼ ਹੁੰਦਾ। ਅਸੀਂ ਜੋ ਸਾਡੇ ਧਰਮ ਦਾ, ਜੋ ਸਾਡੇ ਧਰਮ ਦੇ ਜਿਹੜੇ ਕਾਇਦੇ ਕਾਨੂੰਨ ਨੇ ਉਹਨਾਂ ਮੁਤਾਬਕ ਅਸੀਂ ਗੱਲ ਕਰਾਂਗੇ ਤਾਂ ਕਿਸੇ ਧਰਮ ਦੀ ਬੇਅਦਬੀ ਕਿਵੇਂ ਹੋ ਗਈ? ranjit bawa ਨੇ ਇਹ ਕਿਤੇ ਨਹੀਂ ਕਿਹਾ ਕਿ ਫਲਾਣਾ ਧਰਮ ਇੱਦਾਂ ਕਰਦਾ, ਉਹਨੇ ਸਿਰਫ ਇਨਸਾਨਾਂ ਦੀ, ਆਲ ਓਵਰ ਇਨਸਾਨਾਂ ਦੀ ਗੱਲ ਕੀਤੀ ਆ ਕਿ ਲੋਕ ਇੱਦਾਂ ਦੁੱਧ ਡੋਲ੍ਹਦੇ ਆ ਮੂਰਤੀਆਂ 'ਤੇ, ਠੀਕ ਹੈ, ਗਊ ਦਾ ਪਿਸ਼ਾਬ ਤੱਕ ਪੀ ਜਾਂਦੇ ਆ, ਕੁੱਤੇ ਬਿੱਲਿਆਂ ਨੂੰ ਪਾਲਦੇ ਆ, ਪਰ ਇਨਸਾਨਾਂ ਦੀ ਕੋਈ ਕਦਰ ਨਹੀਂ। ਇਸ ਨਾਲ ਕਿਸੇ ਧਰਮ ਦੀ ਬੇਅਦਬੀ ਨਹੀਂ ਹੁੰਦੀ। ਇੱਕ ਇਨਸਾਨੀਅਤ ਦੇ ਵਿੱਚ ਜਿਹੜਾ ਨਿਘਾਰ ਆ ਰਿਹਾ ਉਸ ਦੇ ਉੱਪਰ ਚਾਨਣਾ ਪਾਇਆ ਸੀ ranjit bawa ਨੇ। ਬਾਕੀ ਮੇਰੇ ਸਾਰੇ ਦੋਸਤੋ ਤੁਸੀਂ ਦੱਸ ਦਿਓ ਵੀ ਕੀ ਇਹਨਾਂ ਦਾ ਇਹ ਪੁਆਇੰਟ ਠੀਕ ਹੈ ਜਾਂ ਨਹੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।